ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਵਾੜਾ ਤੇਲੀਆਂ, ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਸਵੰਤ ਖਹਿਰੇ ਵੀਰ ਦੇ ਕੋਲ ਆਏ ਆ। ਸੋ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ ਆਪਾਂ ਇਸ ਘਰੋਂ, ਠੀਕ ਆ ਜੀ। ਤੇ ਪਸ਼ੂ ਵਪਾਰ ਦਾ ਕਿੱਤਾ ਜਸਵੰਤ ਬਾਈ ਹੋਣੀ ਕਰਦੇ ਆ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਵਿਕਰੀ ਵਾਲੇ ਖਾਸ ਤੌਰ ਤੇ। ਅੱਜ ਇਸ ਵੀਡੀਓ ਵਿੱਚ ਵੈਸੇ ਆਪਾਂ ਤੁਹਾਨੂੰ ਟੋਟਲ 3 ਕੁ ਵਹਿੜਾਂ ਦਿਖਾਉਣੀਆਂ ਨੇ। ਇੱਕ ਵੈੜ ਸੂਈ ਸਵਾਈ ਦਿਖਾ ਦਿਆਂਗੇ, ਠੀਕ ਹੈ ਜੀ, ਮਗਰ ਬੱਛੀ ਫੀਮੇਲ ਕਾਫ, ਤੇ ਦੋ ਵੈੜਾਂ ਜਿਹੜੀਆਂ ਗੱਭਣ ਆ ਤਿਆਰੀ ਦੇ ਵਿੱਚ। ਸੋ ਟੋਟਲ 3 ਨਗ ਨੇ, ਤਿੰਨਾਂ ਨਗਾਂ ਦੀ ਡਿਟੇਲ ਆਪਾਂ ਲੈ ਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, 2 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ 2:30-3 ਵਜੇ ਦਾ ਹੈ। ਉਹ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਜਸਵੰਤ ਦੇ ਨਾਲ ਕਰਕੇ ਗੱਲਬਾਤ। ਕੋਈ ਵੀ ਖਰੀਦਦਾਰ ਭਰਾ ਆਪਣਾ ਇੱਥੇ ਆ ਕੇ ਤਸੱਲੀ ਕਰਨੀ ਚਾਹੁੰਦਾ ਜਾਂ ਆਨਲਾਈਨ ਕੋਈ ਸੌਦਾ ਕਰਦਾ ਤੇ ਵੀਡੀਓ ਕਾਲ ਤੇ ਵੀ ਤੁਸੀਂ ਜਿਹੜੇ ਪਸ਼ੂ ਚਵਾ ਕੇ ਬਿਲਕੁਲ ਚੌਂ ਥਣਾਂ ਦਾ ਤਪਾ ਕੇ ਤਸੱਲੀ ਕਰਵਾ ਸਕਦੇ ਜੇ। ਸਭ ਤੋਂ ਪਹਿਲਾਂ ਜਸਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਜਸਵੰਤ ਸਿੰਘ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਤੁਸੀਂ ਸੁਣਾਓ ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ ਵੀਰੇ, ਠੀਕ ਠਾਕ ਮਹਾਰਾਜ, ਠੀਕ ਠਾਕ।
ਐ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੀਰੇ, ਠੀਕ ਠਾਕ।
ਠੀਕ ਹੈ, ਕਿਰਪਾ ਜੀ ਵਾਹਿਗੁਰੂ ਜੀ।
ਅੱਛਾ ਜਸਵੰਤ ਵੀਰੇ, ਅੱਜ ਵਹਿੜਾ ਆਪਣੇ ਕੋਲ 3 ਨੇ ਟੋਟਲ, ਇੱਕ ਵੱਛੀ ਸੂਈ ਆ, ਦੋ ਗੱਬਣ।
ਹਾਂਜੀ, ਦੋ ਗੱਬਣਾ ਜੀ।
ਤੇ ਮੈਨੂੰ ਲੱਗਦਾ ਸੂਏ ਵੀ ਕਰਮ ਵਾਲੀਆਂ ਪਹਿਲੇ ਦੂਜੇ ਦੂਜੇ ਸੂਏ ਹੀ ਆ।
ਹਾਂ, ਉਹ ਦੋਵੇਂ ਗੱਬਣਾ ਪਹਿਲਣ ਤੇ ਇਹ ਦੂਜੇ ਸੂਈ ਕੱਲ ਸੂਈ ਹੈ।
ਹਾਂਜੀ ਠੀਕ ਹੈ, ਠੀਕ ਆ।
ਹਾਂਜੀ,
ਸੋ ਦੋਸਤੋ, ਇੱਕ ਦੂਜੇ ਸੂਬੇ ਆ ਤੇ ਦੋ ਪਲੂਣ ਪਹਿਲੇ ਪਹਿਲੇ ਸੂਬੇ ਤੁਹਾਨੂੰ ਵਹਿੜਾਂ ਦਿਖਾਵਾਂਗੇ।
ਦੂਜੀ ਗੱਲ ਸੰਧੂ ਸਾਹਿਬ ਇਹ ਹੈ ਕਿ ਜਿੰਦ ਜਾਨ ਗਰਮੀ ਦੀ ਹੈ।
ਗਰਮੀ ਦੀ, ਠੀਕ ਆ ਵੀ ਨਜ਼ਾਰਾ ਆ ਜਾਊਗਾ ਫਿਰ, ਹਨਾ।
ਹਾਂਜੀ, ਤਿੰਨੇ ਮੈਂ ਨਾ ਆਨੰਦ ਹੀ ਵੱਜੇ ਰਹਿਣੇ ਆ, ਕਿਹੜਾ ਵੀਰ ਭਰਾ ਲੈ ਕੇ ਹੈ
ਚਲੋ ਭੈਣ ਭਰਾ ਕੋਈ ਯਾਦ ਰੱਖੇ ਜਿਹਦੇ ਕੋਲ ਜਾਵੇ ਚੰਗਾ ਪਸ਼ੂ ਧੰਨ ਆ।
ਫੇਰ ਹੀ ਆ ਤੇ ਭੈਣ ਭਰਾ ਵੀ ਯਾਦ ਕਰੇ।
ਜਸਵੰਤ ਵੀਰੇ, ਸ਼ੁਰੂਆਤ ਆਪਾਂ ਕਰਾਂਗੇ ਇਸ ਵੈੜ ਤੋਂ।
ਹਾਂਜੀ,
ਸੂਆ ਮੇਰਾ ਵੀਰ ਦੱਸ ਦੇ ਵੀ ਸੂਆ ਕਿੰਨਵਾਂ ਆਪਣੇ ਕੋਲ ਵੈੜ?
ਇਹ ਦੂਜਾ ਸੂਆ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ,
ਅੱਜ ਦਿਨ ਕਿੰਨੇ ਹੋ ਗਏ ਨੂੰ?
ਇਹ ਕੱਲ ਸੂਈ ਆ ਸੰਧੂ ਸਾਹਿਬ 3 ਵਜੇ ਬੈਠ ਹੈ।
ਕੱਲ ਦੀ ਸੂਈ ਆ।
ਹਾਂਜੀ,
ਲਓ ਦੋਸਤੋ, ਕੱਲ ਦੀ ਵੈੜ ਸੂਈ ਆ, ਦੂਜਾ ਸੂਆ। ਬਾਕੀ ਬੱਚਾ ਮਗਰ ਤੁਹਾਨੂੰ ਦਿਖਾਉਣੇ ਆ। ਵੱਛੀ ਵੀਰ ਜਸਵੰਤ ਦੱਸ ਰਿਹਾ ਸੀਗਾ ਵੀ ਇਹ ਡੈਨਮਾਰਕ ਸੀਮਨ ਦੀ ਦੱਸ ਰਿਹਾ ਵੀਰ।
ਬਹੁਤ ਜ਼ਿਆਦਾ ਟੌਪ ਦੇ ਵਿੱਚ। ਹਾਂਜੀ, 40 116 ਦੀ ਆ।
ਲਓ ਵੀ 40 116 ਦੀ।
ਪਹਿਲੀ ਵਾਰ ਵੀ ਵੈੜ ਨੂੰ ਇਹੋ ਸੀਮਨ ਲਵਾਇਆ ਉਹਨਾਂ ਨੇ, ਤੇ ਉਹ ਵੀ ਇਹਦੀ ਐ ਕੱਦ ਕਾਠ ਫੋਲਾ ਵੇ।
ਆਹਾ,
ਕੱਲ ਸੂਈ ਬੱਚਾ ਐ ਨਰੂਆ ਗਿੱਲਾ ਬਿਲਕੁਲ ਹੀ ਹੈ।
ਨਾੜੂ ਨਾਲ ਆ ਬੱਚੇ ਦੇ, ਠੀਕ ਆ। ਸੋ ਨਾੜੂ ਨਾਲ ਫੇਸ ਵਿਖਾਈ ਮਾੜਾ ਜਸਵੰਤ ਬੱਚੀ ਦਾ, ਬੂਥੀ ਵੇਖ ਤੂੰ ਹਨਾ, ਨਸਲ ਬਰੀਡ ਵੇਖ ਮੇਰਾ ਭਰਾ।
ਇੱਧਰ ਵੇਖੋ ਕੁੜੀ ਆ, ਥਣੀਆਂ ਥੁਣੀਆਂ ਵੇਖੋ ਸੰਧੂ ਸਾਹਿਬ ਪਿੱਛੇ।
ਬਹੁਤ ਪਿਆਰੀ ਵੱਛੀ ਆ ਗਈ ਹੈ, ਠੀਕ ਆ ਜੀ। ਵੱਛੀ ਬਹੁਤ ਪਿਆਰੀ ਆ, ਬੱਚਾ ਬਹੁਤ ਸਟੈਂਡਰਡ ਦਾ ਪਾਇਆ ਕਰਮ ਵਾਲੀ ਨੇ, ਠੀਕ ਆ ਜੀ।
ਆਹੋ, ਬੜਾ ਉੱਤੇ
ਕੋਈ ਭਰਾ ਸ਼ੌਂਕ ਨਾਲ ਤਿਆਰ ਕਰੂਗਾ।
ਸਹੀ ਗੱਲ ਹੈ ਸੰਧੂ
ਤੇ ਆਪ ਵੈੜ ਦੋਸਤੋ ਦੂਜਾ ਸੂਆ, ਕੱਲ ਦੀ ਸੂਈ ਆ। ਬਾਕੀ ਗੁੱਲ ਗੱਲ ਤੁਹਾਨੂੰ ਚੈੱਕ ਕਰਾਉਣੇ ਆ। ਥਣ ਬਹੁਤ ਸਵਾਦੀ ਆ।
ਚਵਾਈ।
ਜਸਵੰਤ ਕੋਈ ਚਵਾਈਆਂ ਦੋ ਕੁ ਕਰ ਲਈਆਂ ਬਈ?
ਹਾਂਜੀ, ਇੱਕ ਰਾਤੀ ਸੰਧੂ ਸਾਹਿਬ ਤੇ ਸਵੇਰੇ ਇਹ ਕੱਢਿਆ ਬੌਲਾ 6-7 ਕਿਲੋ ਹੈ।
ਹਾਂਜੀ ਠੀਕ ਆ, ਵੀ ਚੰਗੀ ਨਿਕਲੀ ਚੋਣ ਚਵਾ ਦੀ,
ਹਾਂ, ਬਹੁਤ ਜ਼ਿਆਦੀ ਆਵੇ, ਆਪਾਂ ਨਾ ਚੈੱਕ ਕਰਾ ਦੇਣੇ ਧਾਰਾਂ ਦੋ ਮਰਾ ਕੇ
ਠੀਕ ਆ। ਸੋ ਚਵਾਈ ਦੋਸਤੋ ਚੰਗੀ ਨਿਕਲੀ ਆ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਤਸੱਲੀ ਕਰਵਾ ਦਾਂਗੇ।
ਦਿਖਾ ਦਿੰਨੇ ਆਪਾਂ।
ਤੇ ਕੋਈ ਕਿਸੇ ਰਕਮ ਦਾ ਭੂਰ ਛੱਟਾ ਹੋਇਆ ਤੇ ਵਿੱਚੇ ਵੀਡੀਓ ਤੇ ਦੱਸ ਦਿਆਂਗੇ। ਇੱਧਰ ਕਰੋ ਚੈੱਕ। ਲੈ ਵੀ ਠੀਕ ਆ ਜੀ। ਸੋ ਉਂਗਲ ਉਂਗਲ ਜਿਹੜੀ ਮੋਟੀ ਧਾਰ ਆ, ਤਾਂ ਬਿਲਕੁਲ ਚੋਣ ਚਵਾ ਦੀ ਪੋਲੀ ਤੇ ਬਿਲਕੁਲ ਪੀਲੇ ਰੰਗ ਦਾ ਦੋਸਤੋ ਬੌਲਾ ਜਿਹੜਾ ਤੁਸੀਂ ਕਰੋ ਨੋਟ।
ਆ ਆ ਜੇ
ਆਹ ਵੇਖੋ, ਹਾਂ,
ਬਹੁਤ ਹੀ ਮੋਟਰ ਲੱਗੀ ਪਈ ਤੁਹਾਨੂੰ, ਕੋਈ ਕਰਮਾਂ ਦੀ ਜੋੜ ਨਹੀਂ।
ਬਾਕੀ ਗੈਪ ਗੂਪ ਚੰਗਾ ਆਪਸੀ ਥਣਾਂ ਦਾ ਹਨਾ।
ਬਹੁਤ ਜ਼ਿਆਦਾ ਗੋਲ ਆ ਕੁੜੀ ਜੀ,
ਫੱਟੀ ਵਾਲੀ ਧਾਰ ਆ, ਵੇਖੋ ਉਂਗਲ ਉਂਗਲ ਜਿਹੜੀ ਮੋਟੀ।
ਸਪੈਸ਼ਲ ਥਣ ਲੱਗਾ ਕਰਮਾਂ, ਕੋਈ ਜੋੜ ਨਹੀਂ ਵੱਟਾ ਨਹੀਂ ਹੈ।
ਸੋ ਵੱਛੀ ਦੋਸਤੋ ਸਾਰੀ ਵਾਧੇ ਦੀ ਆ। ਬਾਕੀ ਮੇਰੇ ਭਰਾ ਕਿਸੇ ਘਰੇ ਟਿਕਾਉਣੀ ਆ, ਚਾਹੇ ਕੋਈ ਵਪਾਰ ਲੈਣ ਦੇ ਵਿੱਚ ਖਰੀਦ ਕੇ ਲੈ ਕੇ ਜਾਊਗਾ, ਗਾਂ ਨਫਾ ਵੀ ਦਊਗੀ 2 ਰੁਪਈਆ ਕਿਸੇ ਭਰਾ ਨੂੰ ਜੋ ਰੇਟ ਹੋਇਆ।
ਦਊਗੀ ਦਊਗੀ।
ਤੇ ਜਿਹੜੇ ਵੀਰ ਨੇ ਘਰੇ ਰੱਖਣੀ ਆ, ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਬਾਕੀ ਵੰਡ ਵਿਰਲ ਬਹੁਤ ਸੋਹਣੀ ਹੈ, 6-6 7-7 ਇੰਚ ਤੇ ਥਣ ਲੱਗਾ, ਠੀਕ ਆ।
ਬਹੁਤ ਜ਼ਿਆਦਾ। ਹਾਂਜੀ
ਤੇ ਇੱਕ ਮੇਨ ਜਿਹੜਾ ਪੁਆਇੰਟ ਵਾਧੇ ਵਾਲਾ ਵੀ, ਇਹ ਵੱਛੀ ਮਗਰ ਆ ਗਈ ਡੈਨਮਾਰਕ 40 116 ਦੀ।
ਹਾਂਜੀ।
ਤੇ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਬੈਠ ਤੇ ਦਰਸ਼ਨ ਕਰਾਉਣੇ ਆ, ਤੋਰ ਫਿਰ ਕੇ ਤਸੱਲੀ ਦੇ ਨਾਲ ਕਰਿਓ ਚੈੱਕ।
ਪਹਿਲਾਂ ਨੇ ਵੱਛੀ ਨੇ ਵੀ ਸੰਧੂ ਸਾਹਿਬ ਦੁੱਧ 17 ਕਿਲੋ ਭਰਿਆ ਨਾਰਮਲ ਸੇਵਾ ਤੇ ਹੀ ਬੰਦਿਆਂ ਤੋਂ।
ਠੀਕ ਹੈ ਵੀਰੇ, ਠੀਕ ਹੈ ਜੀ। ਤੇ ਪਲੂਣ ਮਤਲਬ ਕਿ 17 ਕੁ ਲੀਟਰ ਚ ਆ ਗਈ ਆ।
ਹਾਂ ਨਾਰਮਲ ਚਵਾ ਗਈ ਚਵਾ ਗਈ।
ਠੀਕ ਹੈ ਵੀਰ।
ਹੁਣ ਤੇ ਜ਼ਿਆਦਾ ਹੀ ਐਂਡ ਕਰਾ ਦੂ ਕਰਮਾਂ।
ਹਾਂ, ਨਹੀਂ ਹੁਣ ਤਾਂ ਬੜੀ ਥੱਲਿਓਂ ਬੜੀ ਖਬਰਦਾਰ ਆ।
ਹਾਂ ਥੱਲੇ ਬਾਹ ਵੇਖੋ ਵੇਖ,
ਸੋ ਪਲੀ ਪਲੀਤੀ ਬਹੁਤ ਆ, ਬਾਕੀ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਇੱਕ ਵਾਰੀ ਤੋਰ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਰਸ਼ਨ ਮੇਲੇ ਕਰਾਉਣੇ ਆ।
ਸੂਈ ਸਾਈ ਆ, ਲੱਪਾ ਜਿਹਾ ਲੱਗਾ ਬਾਈ ਨੂੰ।
ਬੱਚੀ ਮੇਰਾ ਭਰਾ ਕਰੋ ਚੈੱਕ। ਸੋ ਬੱਚੇ ਦਾ ਮਾੜਾ ਤਮਾ ਕਰੂਗੀ ਕਿਉਂ ਤਾਜੀ ਸੂਈ ਆ। ਤੇ ਆਹ ਦੇਖੋ,
ਕਰੀਏ ਬੱਚੇ ਦਾ ਬਾਹਰ ਤੇ ਫਿਰ।
ਬੱਚਾ ਨਾਲ ਹੀ ਲੈ ਜਾਓ, ਮਾੜਾ 2 ਮਿੰਟ ਤੋਰ ਲਓ, 2 ਕਦਮ ਐ ਨੂੰ ਜਸਵੰਤ, ਬੱਚਾ ਨਾਲ ਹੀ ਤੋਰ ਲਾ ਵੀਰ। ਸੋ ਵੇਨ ਸਮੂਸ ਕਾਫੀ ਜ਼ਿਆਦੀਆਂ ਹਵਾਨੇ ਚੱਡੇ ਦੇ ਉੱਪਰ, ਤੇ ਬਾਕੀ ਬਹੁਤ ਖੂਬਸੂਰਤ ਇਹ ਵਹਿੜ ਆ, ਠੀਕ ਆ ਜੀ। ਸੋ ਬੌਲਾ ਵੀ ਚੰਗਾ ਸਟਾਰਟ ਹੋਇਆ ਤੇ ਦੁੱਧ ਕਰਮ ਵਾਲੀ ਚੰਗਾ ਚਵਾ ਜੂਗੀ। 17 ਕੁ ਕਿਲੋ ਪਲੂਣ ਪਹਿਲੇ ਸੂਬੇ ਦੁੱਧ ਚਵਾ ਗਈ ਆ। ਆਹ ਦੇਖੋ, ਸੋ ਢਾਂਚਾ ਢੂੰਚਾ ਬਹੁਤ ਸੋਹਣਾ ਵਹਿੜ ਦਾ ਵੇਖੋ। ਲਓ ਜੀ, ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਜਿਹੜੀਆਂ ਤੁਹਾਨੂੰ ਤਸੱਲੀ ਨਾਲ ਚੈੱਕ ਵੀ ਕਰਾਤੀ ਆ। ਸੋ ਬੱਚਾ ਖੂਬਸੂਰਤ ਆ, ਵਹਿੜ ਆਪ ਬਹੁਤ ਸੋਹਣੀ ਆ, ਠੀਕ ਆ ਜੀ। ਤੇ ਬਾਕੀ ਵਾਧੇ ਦਾ ਸੌਦਾ ਕੰਮ।
ਬਹੁਤ ਜ਼ਿਆਦਾ ਵਾਧੇ ਦਾ ਵਾਧਾ
ਹਾਂ,
ਕੁੜੀ ਕਿਹੜਾ ਮਰਜੀ ਚੋਈ ਜਾਵੇ, ਬਰਫ਼ 'ਚ ਹੀ ਲੱਗੀ ਕਰਮਾ, ਸਪੈਸ਼ਲ ਥਣ ਲੱਗਾ।
ਔਰ ਆਹ ਵੇਖੋ ਮੇਰਾ ਭਰਾ, ਠੀਕ ਆ ਜੀ, ਪੂਰਾ ਨਜ਼ਾਰਾ ਹੀ ਬਣ ਗਿਆ ਕਿ। ਜਸਵੰਤ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਸੰਧੂ ਸਾਹਿਬ ਜਾਇਜ਼ ਹੀ ਆ, ਕੋਈ ਭੈਣ ਭਰਾ ਚਲੋ ਜਾਵੇ ਕੋਈ ਲੈ ਲੂ 1-2 ਰੁਪਈਏ, ਕਿਹੜਾ ਵੀ ਵੀਰ ਭਰਾ ਕਰੂਗਾ।
ਹਾਂ, ਕਿੰਨੇ ਦੀ ਦੇ ਦਾਂਗੇ? ਹਾਂ ਨਾ
70 ਦੀ ਦੇ ਦਾਂਗੇ ਵੈੜ ਹੈ।
70 ਦੀ।
ਹਾਂਜੀ
ਕੀ ਛੱਡਦੇ ਛਡਾਉਂਦੇ ਆ ਵਿੱਚੋਂ ਮੌਕੇ ਤੇ?
2000 ਡਾਲਾਂ ਸੰਧੂ ਸਾਹਿਬ, 68,000 ਦੀ ਵੈੜ ਦੇ।
68 ਦੀ, 68,000।
ਆਹ
ਬਾਕੀ ਜੇ ਹੋਰ ਵੀ ਹੁੰਦਾ ਥੋੜਾ ਨਰਮ ਜਿਹਾ ਹੋਰ ਵੀ ਕਰ ਦਈਏ, ਮੌਸਮ ਗਰਮ ਆ, ਬਾਕੀ ਆਪਾਂ ਰੇਟ ਨਰਮ ਕਰੀਏ।
ਬਾਕੀ ਤੁਸੀਂ ਵੇਖ ਲਓ ਕਿੱਦਾਂ ਸਹੀ ਲੱਗਦਾ ਤੁਹਾਨੂੰ ਸੰਧੂ ਸਾਹਿਬ, ਆਪਾਂ ਢਾਹ ਤੇ ਸੁੱਟ ਦੇਣੇ, ਕਰ ਲਓ ਕਿੱਦਾਂ ਸਹੀ ਲੱਗਦਾ।
68,000 ਦੀ। ਆਹੋ, ਦੋ ਛੜੀ ਦਾ ਹੋਰ ਛੱਡ ਦਈਏ,
ਚਲੋ ਜਾਣ ਦੋ, ਜਾਣ ਦੋ, ਭੈਣ ਭਰਾ ਫੇਰ ਕੋਈ ਯਾਦ ਕਰੂਗਾ, ਲੈ ਜਾਊ।
ਹੈ 66,000 ਦੀ ਦੇ ਦਈਏ।
ਆ ਦੇ ਦਾਂ 66।
ਚਲੋ ਜੀ, ਲਓ ਵੀ 66,000 ਦੀ ਦੋਸਤੋ ਵੈੜ ਮਿਲ ਜੂਗੀ।
ਜੈਸ ਨੂੰ 66,000 ਦੀ ਵੈੜ ਦੇ ਦਾਂਗੇ। ਦੋ ਟਾਈਮ ਤਸੱਲੀ ਕਰ ਲੈ, ਆਪਣੇ ਆਨਲਾਈਨ ਮੰਗਾਉਣੀ ਉਹ ਵੀ ਆਪਾਂ ਆਪਣੀ ਭੈਣ ਭਰਾ।
ਬਾਕੀ ਬਸ ਬਸ ਬਸ। ਸੋ 66,000 ਦੀ ਦੋਸਤੋ ਇਹ ਵੈੜ ਮਿਲ ਜੂਗੀ। ਬਾਕੀ ਤੁਸੀਂ ਵੇਖ ਹੀ ਲਈ ਆ, ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ।
ਬੌਲਾ ਵੀ 16 ਤੇਰੇ 5-6 ਕਿਲੋ ਕੱਢਿਆ, ਦੁੱਧ 20 ਤੋਂ ਬਾਹਰ ਪਾਊਗੀ ਕਰਮਾਂ ਵਾਲੀ, ਠੰਡੀ ਬੜੀ ਹੈ।
ਹਾਂ, ਚਵਾ ਜੂਗੀ, ਠੀਕ ਆ। ਸੋ ਵੈੜ ਚੰਗੀ ਆ।
ਬਾਕੀ ਪਾਏ ਦਾ ਹੈ ਸੰਧੂ ਸਾਹਿਬ।
ਹਾਂ, ਬਾਕੀ ਪਾਏ ਦਾ ਦੁੱਧ ਸੇਵਾ ਦਾ, ਬਾਕੀ ਵੈੜ ਆਪਦੇ ਵਾਲੇ ਪਾਸਿਓਂ ਢਿੱਲ ਨਹੀਂ ਰੱਖਦੀ ਕਰਮਾਂ ਵਾਲੀ।
ਆਹ ਬਸ ਹੀ ਬਸ, ਬਾਕੀ ਕੋਸ਼ਿਸ਼।
ਅੱਗੇ ਜਸਵੰਤ ਵੀਰੇ ਆਪਣੇ ਕੋਲ ਸੈਕਿੰਡ ਨੰਬਰ ਤੇ ਇਧਰ ਆ ਬੱਚੀ ਆ ਗਈ ਆ।
ਹਾਂਜੀ,
ਠੀਕ ਹੈ ਜੀ, ਇਹਦਾ ਕੀ ਵੇਰਵਾ ਆ ਸੈਕਿੰਡ ਨੰਬਰ ਤੇ?
ਇਹ ਪਹਿਲਾਂ ਬੱਚੀ।
ਪਹਿਲਣ, ਠੀਕ ਹੈ ਜੀ।
ਹਾਂਜੀ, ਤੇ ਇਹ ਵੀ ਗੱਭਣ ਹੈ,
ਹਾਂ, ਇਹ ਗੱਬਣ, ਇਹ ਪਹਿਲਾ ਸੂਆ ਹੀ ਆ।
ਇਹ ਵੀ ਪਹਿਲਾ ਸੂਆ,
ਲਓ ਵੀ ਇੱਕ ਪਹਿਲੇ ਸੂਏ ਤੁਹਾਨੂੰ ਦੂਜੇ ਨੰਬਰ ਤੇ ਆਪਾਂ ਚੈੱਕ ਕਰਾਉਣ ਲੱਗੇ ਆ। ਬੱਚੀ ਕਰੋ ਚੈੱਕ।
ਬਹੁਤ ਜ਼ਿਆਦਾ ਐ ਬਰੀਕੀਆਂ ਚ ਬੱਚੀ,
ਇਹ ਮੂੰਹ ਦੰਦੀ ਆਪਾਂ ਦੇਖਿਆ ਵੀ ਛਿੱਗੀ ਆ, ਕੰਨੀਆਂ ਅਜੇ ਖੜੀਆਂ ਨੇ, ਦੁੱਧ ਦੰਦ, ਠੀਕ ਆ ਜੀ।
ਛਿੱਗੀ ਛਿੱਗੀ ਐ। ਹਾਂ, ਖੜੀਆਂ ਖੜੀਆਂ, ਦੋ ਦੰਦ ਹੈ ਪਿਓਰ।
ਸਾਈਡਾਂ ਵਾਲੇ ਦੋਸਤੋ ਸਿੰਗਲ ਸਿੰਗਲ ਦੰਦ ਅਜੇ ਖੜੇ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਬਿਲਕੁਲ ਕੰਨੀਆਂ ਵਾਲੇ ਦੰਦ ਖੜੇ ਆ, ਛੇਕ ਦੇ ਬਰਾਬਰ ਕਰ ਗਈ ਆ ਕਰਮਾਂ ਵਾਲੀ। ਮੂੰਹ ਫੜ ਕੇ ਮੇਰਾ ਭਰਾ ਕੋਈ ਤਸੱਲੀ ਨਾਲ ਚੈੱਕ ਕਰ ਸਕਦਾ ਇੱਥੇ ਆਣ ਕੇ।
ਕੋਈ ਗੱਲ ਨਹੀਂ, ਕਰ ਲੈ ਕਿਹੜਾ ਮਰਜ਼ੀ।
ਬਾਕੀ ਵੰਡ ਵਿਰਲੇ ਦੀ ਵੀ ਤੁਹਾਨੂੰ ਆਪਾਂ ਦਿਖਾਉਣੇ ਆ, ਬਹੁਤ ਸੋਹਣੀ ਵੰਡ ਵਿਰਲਾ ਆਪਸੀ ਥਣਾਂ ਦੀ, ਤਾਂ ਥਣ ਵੀ ਪੂਰਾ ਮੁੱਠੀ ਆ, ਹੱਥੀ ਮੁੱਠੀ ਵਾਲਾ ਥਣ ਆ, ਪਲੂਣ ਵੱਛੀ ਨੇ ਸੂਣਾ।
ਬੜੀ ਜੱਚੀ। ਹਾਂ,
ਬਾਕੀ ਗੈਪ ਸਪੇਸ ਕਾਫੀ ਚੰਗੀ ਆ ਆਪਸੀ ਥਣਾਂ ਦੀ।
ਬਹੁਤ ਠੰਡੀ ਹੈ ਸਭ ਵੀ,
ਆਹ ਦੇਖੋ ਮੇਰਾ ਭਰਾ, ਠੀਕ ਆ ਜੀ। ਤੇ ਚੱਡੇ ਚੁੱਡੇ ਦੀ ਤੁਸੀਂ ਵੇਖੋ ਝੋਲ ਝਾਲ ਬਹੁਤ ਜ਼ਿਆਦੀ, ਥੱਲੋਂ ਢਿੱਲ ਢੁੱਲ ਲੇਵੇ ਦੀ ਵਿੱਚ।
ਡਰਦੀ ਬਣੀ ਗਰਮ।
ਤੇ ਹਜੇ ਵੀ ਤਕਰੀਬਨ ਦਿਨ ਕੱਢ ਜੂਗੀ ਕਰਮਾਂ ਵਾਲੀ ਆਰਾਮ ਨਾਲ, ਕੋਈ 2 ਕੱਢ ਜੇ 4 ਕੱਢ ਜੇ, ਦਿਨ ਲੈ ਜੂਗੀ ਅਜੇ, ਠੀਕ ਆ ਜੀ।
ਅਜੇ ਵੀਡੀਓ ਬਣਾ ਕਰਦਾ
ਸੋ ਜਿੰਨੇ ਕੁ ਦਿਨ ਕਰਮਾਂ ਵਾਲੀ ਲੈ ਕੇ ਸੂਬੇ, ਠੀਕ ਆ ਜੀ, ਓਨੀ ਕੁ ਹੋਰ ਸਰਦਾਰੀ ਅੱਗੇ ਕਿਸੇ ਭਰਾ ਦੀ ਹੋਰ ਚੰਗੀ
ਨਹੀਂ ਬਣ ਜੂ ਬੱਚੀ, 5-6 ਦਿਨ ਲੈ ਜਾਣੇ ਸੰਧੂ ਸਾਹਿਬ ਸੌਖੇ, ਚੰਗੀ ਥੱਲੇ ਠੋਕੋ।
ਆ। ਸੌਖੀ ਆ ਵੈੜ ਦੇ ਉੱਤੋਂ ਵੀ ਹਨਾ, ਵੀ 2-4 ਦਿਨ ਤਾਂ ਜੇ ਕੱਢਦੀ ਆ ਘੱਟ ਤੋਂ ਘੱਟ।
ਹਾਂ, ਬਹੁਤ ਜ਼ਿਆਦਾ ਪੇਟ ਪੜ ਕੱਢਦੀ ਕੱਢਦੀ ਦੁੱਧ ਪਾ ਦੋਗੇ, ਉਮੀਦ ਬੜੀ 18 ਤੋਂ ਬਾਹਰ ਬਾਹਰ ਬੱਚੀ ਹੈ।
ਠੀਕ ਆ, ਠੀਕ ਆ ਜੀ। ਆਹ ਦੇਖੋ ਜੀ,
ਚੰਗਾ ਥੱਲੇ ਭਾਂਡਾ ਭੁੰਡਾ ਵੇ ਨਾ ਖੁੱਲਣ ਦਈ ਬੱਚੀ, ਗੇੜ ਗੇੜ ਬਾਹਰ ਨਿਕਲੀ ਪਈ।
ਹਾਂ ਹਾਂ ਹਾਂ। ਲਓ ਵੀ ਮੇਰਾ ਭਰਾ ਕਰੋ ਚੈੱਕ, ਚੱਡੇ ਚੁੱਡੇ ਦੀ ਬਣਤਰ ਮੇਰਾ ਵੀਰ ਵੇਖੋ।
ਪਹਿਲਾਂ ਹੈ ਕੁੜੀਆਂ ਥਾਂ ਥੁਣਾ ਮੁੱਠੀ ਵਾਲਾ ਲੱਗਾ ਹੈ,
ਆਹ ਵੇਖੋ ਜੀ, ਪੂਰਾ ਮੁੱਠੀ ਮੁੱਠੀ ਥਣ ਆ।
ਕੋਈ ਗੱਲਬਾਤ ਨਹੀਂ ਬੱਚੀ ਹੈ।
ਆਹ ਦੇਖੋ ਜੀ,
ਠੰਡੀਆਂ ਚੀਜ਼ਾਂ ਸੰਧੂ ਸਾਹਿਬ ਲੱਭਣ ਤੇ ਸਮਾਂ ਬੜਾ ਲੱਗਦਾ ਹੈ, ਕੋਈ ਗੱਲ ਦਾ ਬਹੁਤ ਜ਼ਿਆਦਾ ਲੱਗਦਾ ਹੈ।
ਲੱਗਦਾ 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 ਸੋਨਾ ਤਾਂ ਫਿਰ ਸੋਨੇ ਦੇ ਭਾਈ ਮਿਲੂਗਾ ਨਾ, ਤੇ ਫਿਰ ਸੋਨਾ ਤੈਨੂੰ ਪਤਾ ਵੀਰ ਹੈ ਬਿਲਕੁਲ ਚੰਗੀ ਹੈ।
ਹਾਂ, ਬਰੀਕੀ ਬੜੀ, ਲਿਸ਼ਕ ਬੜੀ ਵੈੜ ਵੀ ਤੇਰੇ ਕੋਲ ਹੈ, ਪੁੜੇ ਪਾੜੇ ਕੁੜੀ ਹੈ ਵੀ ਜ਼ਿਆਦੀ ਠੰਡੀ,
ਤੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਰੰਗ ਪ੍ਰਿੰਟ ਚੰਗਾ ਵੱਛੀ ਦਾ, ਫੇਸ ਕੁਆਲਿਟੀ ਚੰਗੀ ਆ, ਠੀਕ ਆ ਜੀ।
ਬਹੁਤ ਜ਼ਿਆਦੀ
ਬੋਦੀ ਬਾਦੀ ਤੁਸੀਂ ਵੇਖੋਗੇ, ਕੰਨ ਵੇਖੋਗੇ ਸਮਾਲ ਸਾਈਜ਼ ਵਿੱਚ ਆ, ਤੇ HF ਦੇ ਵਿੱਚ ਕ੍ਰੋਸ ਬਾਇਡ ਆ, ਬਾਕੀ ਪੂਰੀ ਕਾਇਮ ਆ। ਓਵਰਆਲ ਢਾਂਚਾ ਦੇਖੋ ਇਹਦਾ ਬਹੁਤ ਜ਼ਿਆਦਾ ਕਾਇਮ ਆ, ਮੀਡੀਅਮ ਜੀ ਹਾਈਟ ਆ, ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ ਤੇ ਜਾਇਜ਼ ਰੇਟ ਹੀ ਰਹੂਗਾ ਇਹਦਾ ਵੀ।
ਪੂਰੀ ਪੂਰੀ।
ਟਿੱਪਣ ਤੁੱਪਣ ਵੀ ਅਜੇ ਫਿਰ ਜਸਵੰਤ ਸਿੰਘ ਸ਼ਹਿਰ ਹੀ ਆਉਂਦਾ ਹੋਊਗਾ। ਹਾਂ, ਮੇਰੀ ਟੂੰਬ ਆ ਕਿ ਨਹੀਂ?
ਪੂਰੀ ਜੀ।
ਹੈ ਇਹ ਪੂਰੀ ਟੂੰਬ ਆ ਕੇ ਚੰਗੀ ਆ ਬੱਚੀ, ਕੋਈ ਗੱਲ ਨਹੀਂ।
ਆ ਡਰਦੀ ਵਿਚਾਰੀ ਨਾ।
ਸੋ ਢਾਂਚਾ ਬਹੁਤ ਸੋਹਣਾ ਬੈਠਦਾ, ਠੀਕ ਆ ਜੀ। ਪਸੰਦ ਆਊਗੀ ਭਰਾਵਾਂ ਨੂੰ। ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ, ਠੀਕ ਆ ਜੀ। ਬਾਕੀ ਕਾਰਗੁਜ਼ਾਰੀ ਹੁਣ ਤੁਸੀਂ ਵੇਖੋ ਮੌਕੇ ਤੇ ਚੰਗੀ ਬਣੀ ਥਣੀ ਆ। 2-4 5 2-4 ਦਿਨਾਂ ਦੇ ਵਿੱਚ ਹੋਰ ਵੀ ਚੰਗੀ ਤਿਆਰੀ ਕਰ ਜੂਗੀ।
ਕਰ ਜੂ ਕਰ ਜੂ।
ਸੋ ਚੱਡੇ ਚੁੱਡੇ ਦੀ ਬੜੀ ਖਬਰਦਾਰ ਆ, ਨਹੀਂ ਤੇ ਲੇਵਾ ਕਈ ਵਾਰ ਨਾਰਮਲ ਜੀਆਂ ਵਹਿੜਾ ਛੋਟਾ ਜਿਹਾ ਲੇਵਾ ਰੱਖਦੀਆਂ ਨੇ, ਚੱਡੀਆਂ ਜਿਹੀਆਂ ਰੱਖਦੀਆਂ ਨੇ।
ਐਡੀ ਚੱਡੀਆਂ ਜਿਹੀਆਂ ਲਈ ਫਿਰਦੀਆਂ,
ਬਾਕੀ ਚੱਡਾ ਚੁੱਡਾ ਚੰਗਾ ਸੋਹਣਾ, ਭਾਂਡਾ ਬਹੁਤ ਸੋਹਣਾ।
ਨਿੱਗਰ ਵਾਲੇ ਵਾ ਹੈ ਬਹੁਤ ਜ਼ਿਆਦਾ ਜੀ।
ਤੇ ਜਸਵੰਤ ਮੁੱਲ ਮੰਗਣਾ ਆਪਾਂ ਤਾਂ ਉਹੀ ਜਿਹੜਾ ਆਪਾਂ ਲੈ ਲੈਣਾ ਵੀਰੇ,
70 ਦੀ ਦੇ ਦਾਂ ਵੱਛੀ ਜੈਸ ਨੂੰ ਸੰਧੂ ਸਾਹਿਬ।
70 ਦੀ।
ਹਾਂਜੀ,
ਛਾਲ ਮਾਰ ਗਈ ਵੱਡੀ ਵੱਡੀ, ਵੀ ਜਿਹੜਾ ਬੰਦਾ ਆਖੇ ਵੀ ਪਹਿਲੀ ਵਾਰੀ ਯਾਰ ਵੀਡੀਓ ਵੇਖੀ ਤਾਂ ਪਹਿਲਾਂ ਹੀ ਫੋਨ ਲਾਉਣਾ ਤੇ ਪਹਿਲੇ 'ਚ ਕੰਮ ਕੜਾਚ।
ਵੱਡੀ 67,000 ਦੀ ਵੱਛੀ ਦੇ ਦਾਂ।
67,000 ਦੀ
ਆਹ ਕੜਾਚੀ ਆ ਹੁਣ ਤੇ।
ਕੜਾਚੀ ਹੁਣ
ਆ ਤੇ ਫੋਨ ਵੀ ਫੜਾ ਦਿੰਦਾ ਕੜਾਚਾ ਵੀ।
67,000 ਦੀ।
ਆਹ
ਹੋਰ ਵੀ ਉਹਦੀ ਗੱਲ ਸੁਣੋ ਵੀ ਮੇਰਾ ਮਾਨਤਨ ਕਰਦੇ, ਹੋਰ ਵੀ ਕਰਦੇ ਲੈ
1000 ਸੰਧੂ ਸਾਹਿਬ ਤੁਹਾਡਾ ਮਾਨ,
ਇੱਕੋ ਫਿਰ ਮੇਰਾ ਲੱਖ ਵਰਗਾ।
1-2 ਲੱਖ ਰੁਪਇਆ ਤੁਹਾਡਾ ਤੇ ਵੱਛੀ ਉੱਦਾਂ ਲੈ ਜਾਓ ਸੰਧੂ ਸਾਹਿਬ, ਤੁਹਾਡੇ ਤੋਂ ਥੋੜਾ ਕੋਈ ਗੱਲ।
ਹਾਂ ਨਹੀਂ ਨਹੀਂ, ਆਪਾਂ ਆਪਦੇ ਸੱਜਣਾ ਨੂੰ ਦੇਣੀ ਆ, ਆਪਣਾ ਆਪ ਹੀ ਕਹਿ ਕੇ ਦੇਣੀ ਆ ਵੀ ਆਪਦੇ ਉਹਨਾਂ ਘਰੇ ਚਲੀ ਗਈ ਤੇ ਆਪਣੇ ਘਰੇ ਚਲੀ ਗਈ ਹੈ।
ਹਾਂ ਤੁਸੀਂ ਲੈ ਆਓ। ਹਾਂ ਕੋਈ ਗੱਲ ਨੀ, ਆਪਣੇ ਕੋਈ ਗੱਲ ਨਹੀਂ, ਕਿਹੜਾ ਮਰਜ਼ੀ ਭੈਣ ਭਰਾ ਆਪਣੇ ਮਾਲ ਲਵੇ, ਸਾਫ ਸੁਥਰਾ ਹੁੰਦਾ, ਕੋਕਾ ਹੀ ਹੁੰਦਾ, ਗਲਤ ਆਪਾਂ ਕੋਈ।
ਹਾਂ ਨਹੀਂ, ਪਸ਼ੂ ਸਾਫ ਸੁਥਰੇ ਹੀ ਆ।
ਹਾਂਜੀ,
ਮਾਲ ਪਤਾ ਨਹੀਂ ਅੱਗੇ ਕਿੰਨੇ ਕੁ ਪਾ ਦਿੱਤੇ, ਕਿੰਨੇ ਕੁ ਪਸ਼ੂ ਪੈ ਚੁੱਕੇ ਆ ਵੀਡੀਓ ਤੇ, ਇਹ ਸੋਹਣਾ ਹੀ ਪਿਆ ਕਰਮ ਵਾਲਾ, ਠੀਕ ਆ ਜੀ।
ਆਪਾਂ ਇਹ ਪਾਏ ਸਾਫ ਹੀ ਆਪਾਂ ਸੰਧੂ, ਸੋਹਣਾ ਹੀ ਪਿਆ ਸੋਹਣਾ।
ਆਪਾਂ ਨੂੰ ਪਹਿਲਾਂ ਵੀ ਪਤਾ। ਲਓ ਵੀ ਇਹ ਹੁਣ ਕਿੰਨੇ ਦੀ ਹੁੰਦੀ ਹੈ ਜਸਵੰਤ ਐਂਡ?
ਇਹ 66,000 ਦੀ ਵੱਛੀ ਹੋਈ ਜੈਸ ਨੂੰ,
66 ਦੀ ਪੂਰੇ ਦੀ ਕਰਦੇ ਫਿਰ, 65 ਦੀ ਕਰਦੇ ਵੀ ਢੋਲੇ ਗਾਉਂਦਾ ਜਾਵੇ ਅਗਲਾ ਉਹ ਸੁਲਤਾਨਪੁਰ ਨੂੰ।
65,000 ਦੇ ਜਾਣ ਦੋ ਫਿਰ, ਮੇਰਾ ਭੈਣ ਭਰਾ ਕੇ ਮਜਬੂਰ ਨਾ ਕਰੇ ਹੁਣ, ਹੈਂ।
ਠੀਕ ਆ ਜੀ। ਲਓ ਵੀ ਇਹ 65,000 ਦੀ ਵੱਛੀ ਹੋ ਜਾਊਗੀ।
ਬੇਨਤੀ ਆ ਬਸ, ਹੈਂ।
ਬਾਕੀ ਕਿਸੇ ਪਾਸਿਓਂ ਖੁੰਝੀ ਨਹੀਂ ਕਰਮਾਂ ਵਾਲੀ, ਛਿੱਗੀ ਆ, ਕੰਨੀਆਂ ਖੜੀਆਂ ਖਲੋਤੀਆਂ ਨੇ, ਇੱਥੇ ਮੂੰਹ ਫੜ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਜੋ ਗੱਲ ਕਹੀ ਜਾਊਗੀ ਗੱਲ ਸੋਨੇ ਵਰਗੀ ਹੋਊਗੀ, ਠੀਕ ਆ।
ਹਾਂ ਬਸ ਹੀ ਬਸ, ਗਲਤ ਨਹੀਂ ਨਿਕਲਦੀ।
ਬਹੁਤ ਪਿਆਰੀ ਆ ਵੀਰ, ਕੋਈ ਛੱਡ ਕੇ ਨਹੀਂ ਜਾਂਦਾ ਮੇਰਾ ਭਰਾ।
ਹਾਂ
ਅੱਗੇ ਇੱਕ ਹੋਰ ਵੈੜ ਦੀ ਬਾਤ ਪਾਉਣ ਲੱਗੇ ਆ, ਵੱਛੀ ਵਿਖਾਉਣੇ ਆ ਤੁਹਾਨੂੰ ਬੋਦੀ ਵਾਲੀ, ਠੀਕ ਆ।
ਆਹ ਬਹੁਤ ਹੀ ਕੁੜੀ ਆ।
ਤੇ ਬਾਕੀ ਜਸਵੰਤ ਸਿੰਘ ਇਹ ਵੀ ਵੱਛੀ ਪਹਿਲਾ ਸੂਆ ਹੀ ਆ।
ਚਲੋ ਪਹਿਲਾਂ ਜੀ ਪਹਿਲਾਂ ਇਹ ਵੀ ਦੰਦਾ ਦੁੰਦਾ ਜੀ।
ਲਓ ਵੀ ਪਲੂਣ ਪਹਿਲਾ ਸੂਏ ਵੱਛੀ ਆ।
ਆਹ
ਸੋ ਕੱਚੀ ਅਜੇ ਸਮਾਂ ਲੈਂਦੀ ਆ ਘੱਟੋ ਘੱਟ ਹਨਾ, 10 ਕੁ ਦਿਨ ਪਏ ਆ ਇੱਕ ਵੱਟ ਬੰਨੇ ਤੇ।
ਸਮਾਂ ਲੈਂਦੀ ਆ, 10 ਦਿਨ ਲੈ ਜਾਣੇ ਬੱਚੇ ਹੈਂ। ਆਹ ਇੱਧਰ ਦੇਖੋ ਢਿੱਲਾਂ ਢੁੱਲਾਂ ਬੱਚੀ ਦੀਆਂ,
ਆਹ ਦੇਖੋ ਜੀ, ਸੋ 10 ਕੁ ਦਿਨ ਹਜੇ ਆਰਾਮ ਨਾਲ ਕੱਢ ਜੂਗੀ। ਪਲੂਣ ਵੱਛੀ ਆ, ਪਹਿਲਾ ਸੂਆ।
ਬਹੁਤ ਠੰਡੀ ਬੜੀ ਸੰਧੂ।
ਆਹ ਦੇਖੋ, ਸੋ ਚਾਰੇ ਥਾਂ ਨਾ, ਦੋ ਬੱਚੇ ਮਗਰ, ਥੋੜੀਆਂ ਫੋਟੋਆਂ ਤੁਹਾਨੂੰ ਦਿਖਾਈ ਦੇਣਗੀਆਂ।
ਆਹ
ਉਹਨਾਂ ਦਾ ਵੈਸੇ ਮਕਸਦ ਕੋਈ ਨਹੀਂਗਾ, ਵੈਸੇ ਬੱਚੇ ਪੁੱਚੇ 'ਚ ਫੋਟੋਆਂ ਦੀਆਂ ਕਈ ਵਾਰ ਵਹਿੜਾਂ ਦੇ ਮਗਰ ਆ ਜਾਂਦੀਆਂ ਚੱਡੇ ਤੇ।
ਕੋਈ ਗੱਲ ਨਹੀਂ ਸਾ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਠੰਡੀ ਲੱਗਾ।
ਸੋ ਚਾਰੇ ਥਾਂ ਨਾ, ਬਾਕੀ ਆਹ ਵੇਖੋ ਜੀ,
ਆਹ ਚੀਜ਼ ਲੱਭਣੀ ਆਹ ਢਿੱਲਾਂ ਬੜੀਆਂ ਸੰਧੂ ਸਾਹਿਬ, ਬੱਚੀ ਬੜੀ ਬਣਨੀ ਇਹਦੇ।
ਆਹ
ਬੜਾ ਪਿੱਠ ਪੂੜਾ ਉੱਤੋਂ ਵੇਖੋ ਸੰਧੂ ਸਾਹਿਬ, ਦਿਖਾਓ ਵੀਰਾਂ ਨੂੰ ਹੈਂ।
ਬਹੁਤ ਵਧੀਆ, ਠੀਕ ਹੈ ਜੀ। ਬਾਕੀ ਕੱਦ ਹਾਈਟ ਵੀ ਮੀਡੀਅਮ ਤੋਂ ਪਲੱਸ ਵੱਡੀ ਵੱਛੀ ਆ।
ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ, ਪਲੀ ਕੁਲੀ ਪੂਰੀ ਆ, ਠੀਕ ਆ ਜੀ।
ਇਧਰ
ਜਿੰਨੇ ਵੀ ਆ ਤੁਸੀਂ ਵੇਖੋਗੇ ਨਿੱਗਰ ਪਿੰਡੇ ਦੇ ਵਿੱਚ ਬੋਦੀ ਵਾਲੀ ਵੈੜ ਆ, ਛੋਟਾ ਸਮਾਲ ਸਾਈਜ਼ ਵਿੱਚ ਕੰਨ ਆ।
ਕੁੜੀਆਂ ਵਾਟ ਵੇਖੋ। ਆਹ ਪਾਲਣੀ ਸੌਖੀ ਹੈ ਕਿਤੇ ਏਡੀ ਵੈੜ ਹੈ।
ਇੱਧਰ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਦਈਏ ਆਪਾਂ। ਸੋ ਥਣ ਇੱਕ ਵਾਰੀ ਤੁਸੀਂ ਲਾਗਿਓ ਮਾਰੋ ਝਾਤ, ਠੀਕ ਆ ਜੀ। ਸਪੇਸ ਗੈਪ ਆਪਸੀ ਥਣਾਂ ਦਾ, ਚਾਰੇ ਥਣ ਘੱਟੋ ਘੱਟ ਵੀ 4-4 5-5 ਇੰਚ ਦੇ ਥਣ ਲੱਗਾ। ਸੋ ਬਹੁਤ ਸੋਹਣੀ ਤਪਾਈ ਤਪੂਈ ਚੰਗੀ ਆ ਜੀ, ਵਧੀਆ।
ਬਿਲਕੁਲ ਜੀ, ਟਿੱਪਣੀ ਤੇ ਟਿੱਪ ਦਿੰਨੇ ਟਿੱਪਣੀ।
ਠੀਕ ਆ, ਠੀਕ ਆ ਜੀ, ਕੋਈ ਗੱਲ ਨਹੀਂ। ਜੇ ਟਿੱਪਣੀ ਟਿੱਪਦੇ ਨਹੀਂ ਤੇ ਜਸਵੰਤ ਕੋਈ ਸੱਜਣ ਆਪਣਾ ਕਾਲ ਕਰੂਗਾ ਉੱਥੇ ਟਿੱਪਦੇ ਆ ਜੀ, ਕੋਈ ਗੱਲ ਨਹੀਂ ਵੀਰੇ, ਜਿੱਦਾਂ ਵੀ ਤਸੱਲੀ ਹੁੰਦੀ ਹੈ।
ਚਲੋ ਆ ਜਾਓ ਫਿਰ।
ਆਹ ਦੇਖੋ ਜੀ, ਆਹ ਦੇਖੋ ਜੀ, ਠੀਕ ਹੈ।
ਨਾ ਪੁੱਤ
ਤਾਂ ਪਲੂਣ ਵੱਛੀ ਪਹਿਲਾ ਸੂਆ ਦੋਸਤੋ ਸੂਣੀ ਆ, ਠੀਕ ਆ ਜੀ। ਬਾਕੀ ਆਹ ਚੀਜ਼ਾਂ ਤੋਂ ਨਾਰਮਲੀ ਪਤਾ ਲੱਗ ਜਾਂਦਾ ਵੀ ਪਸ਼ੂ ਗਰਮ ਨਿਕਲੂਗਾ ਕਿ ਸਰਦ ਨਿਕਲੂਗਾ। ਤੇ ਠੰਡੀ ਧੀਰੀ ਆ ਕਰਮਾਂ ਵਾਲੀ, ਤਪਾਈ ਦੇ ਵਿੱਚ ਤੁਸੀਂ ਵੇਖੋਗੇ ਵੀ ਲੱਤ ਇੱਕ ਥਾਂ ਤੋਂ ਦੂਜੀ ਥਾਂ ਚੁੱਕ ਕੇ ਨਹੀਂ ਰੱਖਣ ਡਈ, ਠੀਕ ਆ।
ਮੋਟਰ ਮੋਟਰ ਹੀ ਕਹਿੰਦੇ
ਅੱਗੇ ਮੇਰੇ ਭਰਾ ਕਿਸੇ ਦੀ ਖੁਸ਼ੀ ਚਾਅ ਹੈ ਵੀ ਵੰਗਾ ਰੱਸੀ ਜੂਟ ਪਾਉਣਾ ਤੇ ਪਾ ਲੇ, ਨਹੀਂ ਪਾਉਣਾ ਤੇ ਲੋੜ ਕੋਈ ਨਹੀਂ।
ਆ ਵੇਖ,
ਠੀਕ ਆ ਜਸਵੰਤ ਵੀਰੇ, ਠੀਕ ਆ। ਸੋ ਇੱਕੋ ਜਿਹਾ ਦੋਸਤੋ ਟਿੱਪਣ ਬੋਲਾ ਭੰਨੀ ਫਿਰਦੀ ਹੈ ਕਰਮਾਂ ਵਾਲੀ।
ਬਹੁਤ ਜ਼ਿਆਦਾ ਜੀ।
ਦਿਨ ਹਜੇ 8 ਲੈ ਜੇ, 7 ਲੈ ਜੇ, ਹਫਤਾ 10 ਦਿਨ ਦਿਨ ਆਰਾਮ ਨਾਲ ਲੈ ਜਾਊਗੀ, ਕਿਉਂਕਿ ਢਿੱਲ ਲੜਾ ਲੁੜਾ ਕਾਫੀ ਆ ਹਵਾਨੇ ਚੱਡੇ ਦੀਆਂ।
ਆ
ਤੇ ਕੱਦ ਵੀ ਬਹੁਤ ਸੋਹਣਾ, ਬੇਲ ਵੀ ਚੰਗੀ ਆ। ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਤੋੜ ਕੇ ਵੀ ਦਿਖਾਵਾਂਗੇ। ਲੈ ਵੀ ਜਸਵੰਤ ਸਿਆਂ, ਲਿਆ ਬਾਹਰ ਕੱਢ ਕੇ ਦਿਖਾਈਏ।
ਫਿਰ ਪਾਲਣੀ ਸੌਖੀ ਸੰਧੂ ਸਾਹਿਬ।
ਬੜਾ ਜਸਵੰਤ ਤਿੰਨੇ ਤੇਰੇ ਕੋਲ ਕਮਾਲ ਦੀਆਂ, ਭਾਵੇਂ ਕੋਈ ਸੱਜਣ ਇਹੋ ਜਿਹਾ ਮਿਲਿਆ ਤੇ ਭਾਵੇਂ ਤਿੰਨਾਂ ਦਾ ਸੌਦਾ ਮਾਰ ਲੈ ਜਿਹਨੂੰ ਲੋੜ ਆ ਹੈਂ। ਸੋ ਜੋੜੀ ਕਿਸੇ ਭਰਾ ਨੇ ਪਾਉਣੀ, ਜੋੜੀ ਦਾ ਵੀ ਸੌਦਾ ਕਰ ਲਿਆ ਜੇ, ਸਿੰਗਲ ਸਿੰਗਲ ਦਾ ਵੀ ਰੇਟ ਆਪਾਂ ਦੱਸੀ ਜਾਣ ਡਏ ਆ ਤੁਹਾਨੂੰ। ਚਰਵਾਈ ਸੁਭਾਅ ਵੀ ਜਸਵੰਤ ਸਿਆਂ ਬਿਲਕੁਲ ਮਿੱਠਾ ਠੰਡਾ ਕਰਮ ਵਾਲੀ ਦਾ। ਆਹਾ ਤੋਰੇ ਤਾਰੇ ਤੋਂ ਪਤਾ ਲੱਗ ਜਾਂਦਾ ਪਸ਼ੂ ਦਾ, ਕੋਈ ਭਜਾਕਲ ਜਿਹਾ ਨਹੀਂਗਾ, ਨਰਮ ਤੋਰਾ ਤਾਂ ਬਿਲਕੁਲ ਠੰਡੀ ਧੀਰੀ ਆ। ਬਾਕੀ ਤਪਾਈ ਆਪਾਂ ਤੁਹਾਨੂੰ ਚਾਰੇ ਥਣਾਂ ਦੀ ਕਰਕੇ ਵਿਖਾਈ ਦਿੱਤੀ ਆ, ਠੀਕ ਆ ਜੀ। ਸੋ ਲੇਵਾ ਲੂਆ ਭਰਨਾ ਸਟਾਰਟ ਕੀਤਾ ਕਰਮ ਵਾਲੀ ਨੇ, ਲਾਹੇ ਬਣਾਈ ਪਈ ਆ। ਸੋ 8 ਤੋਂ 10 ਕੁ ਦਿਨ ਆਈਡੀਆ ਲਾ ਕੇ ਕੋਈ ਵੀ ਆਪਣਾ ਭਰਾ ਤੁਸੀਂ ਸੌਦਾ ਲਾ ਲਿਓ ਜੀ, ਠੀਕ ਆ ਜੀ। 8 ਤੋਂ 10 ਕੁ ਦਿਨ ਲੈ ਜਾਊਗੀ, ਚੱਡਾ ਚੋਡਾ ਥੱਲੇ ਚੰਗਾ ਬਣਾਊਗੀ। ਤਾਂ ਵੱਛੀ ਇਹ ਵੀ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਅੱਜ ਤੁਹਾਨੂੰ, ਠੀਕ ਆ।
ਮੇਲਾ ਲੁੱਟਣੀ ਵਾਲਾ ਅੱਜ ਸੰਧੂ
ਮੇਲਾ ਕਾਹਦਾ, ਮੈਂ ਨਾ ਵੀ ਇਹ ਕੁੰਭ ਦਾ ਹੀ ਏ, ਇਹ ਬਾਹਰੀ ਸਾਲੀ ਪਤਾ ਨਹੀਂ ਬਾਅਦ ਚ ਆਉਣਾ ਕਿ ਨਹੀਂ ਆਉਣਾ।
ਕੁੰਭ ਤਾਂ ਹੀ ਹੈ, ਬਸ ਇੱਕ ਵਾਰੀ ਆਉਂਦਾ ਤੁਹਾਨੂੰ ਪਤਾ ਕਿਤੇ ਮੇਲੇ ਹੈ, ਬਾਰ-ਬਾਰ ਲੁੱਟੇ ਨਹੀਂ ਜਾਂਦੇ ਕਿਤੇ ਹੀ ਆ।
ਹਾਂ, ਨਹੀਂ ਲੁੱਟੇ ਜਾਂਦੇ। ਚੰਗੀ ਆ ਵੱਛੀ।
ਬਹੁਤ ਜ਼ਿਆਦੀ ਪਲੀ ਬੜੀ ਸੰਧੂ।
ਮੰਗੀ ਕੀ ਮੰਗਦੇ ਆ ਜਸਵੰਤ?
ਮੰਗਣ ਨੂੰ ਤੇ ਸੰਧੂ ਸਾਹਿਬ ਜੋ ਮੰਗ ਸਕਦੇ ਆ ਹੈਂ ਤੇ ਬਣਦਾ ਵੀ ਆ ਹੈਂ।
ਆਹ ਬਣਦਾ ਤੇ ਅਕਸਰ।
ਤਿਆਰ ਹੋਈ ਵੱਛੀ ਭਲਾ 85-90 ਦੀ ਵੇਚ ਲਈਏ, ਬਣਦੀ ਵੀ ਆ।
ਹਾਂ ਹਾਂ ਬਿਲਕੁਲ, ਮੌਕੇ 65 ਦੀ।
ਹੁਣ 65 ਦੀ ਦੇ ਦਾਂ ਵੱਛੀ। ਆਹ
ਲੈਸ ਕਰਕੇ
ਦੋ ਛਡਾ ਲਓ, 63 ਦੀ ਦੇ ਦਾਂਗੇ।
63 ਦੀ।
ਆਹ ਐਂਡ ਕਰਾ ਦਾਂ।
ਫਿਰ ਭਰਾ ਦਾ ਕਿਹਾ ਮੰਨ ਲਾ, ਦੇ ਦੇ ਵਿੱਚੋਂ ਕਰਕੇ ਲੈਸ। ਉਤਲਾ ਤਿੰਨ ਹੀ ਹੋਰ ਲਾ ਦਈਏ
ਵੇਖ ਲਓ, ਐਂ ਧੱਕਾ ਨਹੀਂ ਹੈ, ਧੱਕਾ ਨਹੀਂ ਹੈ।
ਹੈ। ਨਹੀਂ, ਧੱਕਾ ਨਹੀਂ, ਤੈਨੂੰ ਵੀ ਰਾਜੀ ਰੱਖਣਾ ਤੇ ਆਪਣੇ ਸੱਜਣਾ ਨੂੰ ਵੀ ਰਾਜੀ ਰੱਖਣਾ। 60 ਦੀ ਆਪਾਂ ਨੂੰ ਪੁੱਗਦੀ ਹੈ ਜਾਂ ਵੀ ਹੋਰ ਗੱਲਬਾਤ ਆ?
ਵੇਖ ਲਓ, ਜਾਣ ਦੀ ਰੱਬ ਰੱਬ।
ਜੇ ਜਾਣ ਦਈਏ ਫਿਰ ਰੱਬ ਰੱਬ ਕਰੀਏ ਕਿ ਭੈਣ ਭਰਾ ਸੱਜਣ ਵੀ ਕਰਦੇ ਜਾਣ ਤੇ ਆਪਾਂ ਵੀ ਕਰੀਏ।
ਚਲੋ ਕੋਈ ਗੱਲ ਨਹੀਂ ਵੀਰ।
ਲਓ ਵੀ, ਇਹ 60,000 ਦੀ ਦੋਸਤੋ ਵੱਛੀ ਮਿਲ ਜੂਗੀ। ਤੇ ਬਾਕੀ ਤੁਸੀਂ ਵੇਖ ਸਕਦੇ ਜੇ ਸ਼ਾਹੀ ਬਲੈਕ, ਕੁਝ ਕੁ ਵਿੱਚ ਇੱਕ ਦੋ ਥਾਵਾਂ ਤੇ ਸਪੋਰਟ ਹਵਾਨੇ ਚੱਡੇ ਦੇ ਉੱਪਰ ਆ ਤੇ ਇੱਕ ਝਾਲਰ ਦੇ ਉੱਪਰ ਜਿਹੜਾ ਵਾਈਟ ਨਿਸ਼ਾਨ ਆ। ਬਾਕੀ ਓਵਰਆਲ ਸਾਰੀ ਬਲੈਕ ਆ ਕਰਮਾਂ ਵਾਲੀ।
ਪਹਿਲਣ।
ਪਹਿਲਾ ਸੂਆ ਪਲੂਣ ਵੱਛੀ ਆ, ਥਣ ਥੁਣ ਕਰਮਾਂ ਵਾਲੀ ਨੂੰ ਅਲੱਗਾ ਹੀ ਲੱਗਾ, ਠੀਕ ਆ ਜੀ।
ਬਾਕੀ ਵੀਰ ਜੀ ਇਹ ਵੀ ਅੱਜ 10 ਦਿਨ ਦਾ ਕਰਕੇ ਹੈ, ਇਹ ਨਹੀਂ ਤੇ
ਹਾਂ ਵੀ ਉਹ ਵੀ ਚਲੋ 8-10 ਦਿਨ ਦੀ ਕੱਚੀ ਕਰਕੇ ਆ। ਸੋ 60,000 ਦਾ ਤੋਹਫਾ ਮਿਲ ਜੂਗਾ ਅੱਜ।
ਨਹੀਂ ਤੇ ਵੀਰ ਜੀ ਵੱਛੀ ਜਿੱਦਾਂ
ਸੋ ਜਿਹੜੇ ਭਰਾ ਨੇ ਲੈ ਜਾਣੀ ਆ, ਗਾਉਣੀ ਗਾਉਣਾ, ਠੀਕ ਆ ਜੀ।
ਗਾਣੀ ਤੇ ਜਦੋਂ ਮਰਜ਼ੀ ਵੀਰ ਜੀ ਤਿਆਰ ਹੋ ਗਈ ਹੈ, ਵਿਕਰੀ ਜਾਂ ਵੈਸੇ ਤੇ ਵੱਛੀ।
ਨਾਰਮਲੀ ਆਪਾਂ ਜਸਵੰਤ ਗੱਲ ਕਰਦੇ ਆ ਵਿਕਰੀ ਦੇ ਵਿੱਚ,
ਚਲੋ ਆਪਾਂ ਨੂੰ ਭਾਅ ਨਾ ਪਰਤੇ ਨਾਲ ਮਿਲੀ ਹੈ, ਤਾਂ ਆਪਾਂ ਆਪਦਾ ਕੋਈ ਹਲ ਪਾਣੀ ਰੱਖ ਕੇ ਭੈਣ ਭਰਾ ਵੀ ਕੋਈ ਲੈ ਲੂਗਾ ਤੇ ਕੋਈ ਗੱਲ ਨਹੀਂ, ਫੇਰ ਆ ਜਾਊਗਾ।
ਵਿਕਰੀ 'ਚ ਬਸ ਬਸ ਬਿਲਕੁਲ।
ਹੈ 88981 88981 ਤੇ 32,000।
ਪਰ ਇੱਕ ਜਸਵੰਤ ਆਪਣੇ ਘਰ ਸਾਂਝੇ। ਠੀਕ ਹੈ ਵੀਰੇ, ਓਕੇ ਭਾਜੀ, ਓਕੇ ਵੀਰੇ।
ਹਾਂਜੀ, ਓਕੇ, ਧੰਨਵਾਦ ਜੀ।
ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਰੋ ਕਾਲ, ਕਰੋ ਗੱਲਬਾਤ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।